ਬੀਤੀ ਸੱਤ ਮਾਰਚ ਨੂੰ ਅਮਰੀਕਾ 'ਚ ਹੁਸਿ਼ਆਰਪੁਰ ਦੇ ਹਲਕਾ ਦਸੂਹਾ ਅਧੀਨ ਆਉਂਦੇ ਪਿੰਡ ਟੇਰਕਿਆਣਾ ਦੇ ਰਹਿਣ ਵਾਲੇ ਦੋ ਮੁੰਡਿਆਂ ਦੀ ਸੜਕ ਹਾਦਸੇ 'ਚ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਸੀ ਤੇ ਅੱਜ ਕਾਫੀ ਦਿਨਾਂ ਬਾਅਦ ਦੋਹਾਂ ਹੀ ਮ੍ਰਿਤਕ ਨੌਜਵਾਨਾਂ ਦੀਆਂ ਦੇਹਾਂ ਉਹਨਾਂ ਦੇ ਪਿੰਡ ਪਹੁੰਚੀਆਂ ਤਾਂ ਸਾਰੇ ਪਿੰਡ ਅਤੇ ਇਲਾਕੇ 'ਚ ਸੋਗ ਦੀ ਲਹਿਰ ਦੌੜ ਗਈ ਤੇ ਮਾਪਿਆਂ ਦਾ ਦੁੱਖ ਵੇਖ ਕੇ ਹਰ ਇੱਕ ਵਿਅਕਤੀ ਦੀ ਅੱਖ ਨਮ ਹੋ ਗਈ। ਦੋਵੇਂ ਨੌਜਵਾਨ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸਨ ਤੇ ਇਕੱਠੇ ਹੀ ਰੋਜ਼ੀ ਰੋਟੀ ਦੀ ਭਾਲ 'ਚ ਅਮਰੀਕਾ ਦੀ ਧਰਤੀ ਤੇ ਗਏ ਸੀ ਤੇ ਆਪਣੇ ਘਰਾਂ ਦੇ ਇਕਲੌਤੇ ਪੁੱਤ ਸਨ। ਅੱਜ ਜਿਵੇਂ ਹੀ ਦੋਹਾਂ ਦੀਆਂ ਮ੍ਰਿਤਕ ਦੇਹਾਂ ਪਿੰਡ ਪਹੁੰਚੀਆਂ ਤਾਂ ਪਰਿਵਾਰਾਂ ਦਾ ਦੁੱਖ ਵੇਖਿਆ ਨਹੀਂ ਸੀ ਜਾ ਰਿਹਾ ਤੇ ਹਰ ਇੱਕ ਦੀ ਅੱਖ 'ਚੋਂ ਹੰਝੂ ਵਹਿ ਰਹੇ ਸਨ। ਇਹ ਦੱਸਣਯੋਗ ਹੈ ਕਿ ਬੀਤੀ ਸੱਤ ਮਾਰਚ ਨੂੰ ਅਮਰੀਕਾ ਦੇ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਵਿਚਕਾਰ ਦੋ ਟਰੱਕਾਂ ਵਿਚਕਾਰ ਹੋਈ ਜ਼ੋਰਦਾਰ ਟੱਕਰ 'ਚ ਦੋਹਾਂ ਨੌਜਵਾਨਾਂ ਦੀ ਮੌਤ ਹੋਈ ਸੀ ਤੇ ਇਹ ਹਾਦਸਾ ਉਸ ਵਕਤ ਵਾਪਰਿਆ ਸੀ ਜਦੋਂ ਦੋਵੇਂ ਨੌਜਵਾਨ ਹਾਈਵੇ ਤੇ ਜਾ ਰਹੇ ਸੀ ਤਾਂ ਇਸ ਦੌਰਾਨ ਗਲਤ ਸਾਈਡ ਤੋਂ ਆ ਰਹੇ ਇੱਕ ਹੋਰ ਟਰਾਲੇ ਨੇ ਸਾਹਮਣੇ ਤੋਂ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਦੋਵੇਂ ਮੁੰਡੇ ਟਰੱਕ ਵਿਚਕਾਰ ਬੁਰੀ ਤਰ੍ਹਾਂ ਨਾਲ ਫਸ ਗਏ ਸਨ ਤੇ ਛੇ ਘੰਟਿਆਂ ਦੀ ਕੜੀ ਮੁਸ਼ੱਕਤ ਬਾਅਦ ਦੋਹਾਂ ਦੀਆਂ ਲਾਸ਼ਾਂ ਟਰੱਕ 'ਚੋਂ ਬਾਹਰ ਕੱਢੀਆਂ ਗਈਆਂ ਸਨ।
ਹਾਂਜੀ, ਮੈਂ ਇਹ ਜੀ ਅ, ਲਗਭਗ ਅਠੱਤੀ ਕੁ ਦਿਨ ਹੋ ਗਏ ਅਮ, ਅਮਰੀਕਾ ਦੇ ਵਿੱਚ ਬੱਚੇ ਵਿਦੇਸ਼ ਦੇ ਵਿੱਚ ਗਏ ਸੀ ਦੋਨੇ ਹੀ, ਮਤਲਬ ਆਪਣੀ ਕਮਾਈ ਕਰਨ ਵਾਸਤੇ, ਅਤੇ ਉੱਥੇ ਡਰਾਈਵਰੀ ਕਰਦੇ ਸੀ। ਉੱਥੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਇਹਨਾਂ ਦੀ ਮੌਤ ਹੋ ਗਈ ਉੱਥੇ। ਅਤੇ ਹੁਣ ਅੱਜ ਇਹਨਾਂ ਦੀਆਂ ਮਤਲਬ ਮ੍ਰਿਤਕ ਸਰੀਰ ਇੱਥੇ ਆਣ ਕੇ ਸੰਸਕਾਰ ਕੀਤਾ ਗਿਆ ਅਤੇ ਪਰਿਵਾਰਾਂ ਦੇ ਦੋਨਾਂ ਦੇ ਬਹੁਤ ਮੰਦੀ ਹਾਲਤ ਹੈ ਜੀ। ਕੋਈ ਇਹਨਾਂ ਦੇ ਮਤਲਬ ਇਸ ਵੇਲੇ ਬਰਲਾਵ ਜਿਹੜਾ ਝੱਲਿਆ ਨਹੀਂ ਜਾਂਦਾ। ਅਤੇ ਦੂਸਰਾ ਇਹ ਬੱਚੇ ਅਜੇ ਗਿਆਂ ਨੂੰ ਥੋੜ੍ਹੀ ਦੇਰ ਹੋਈ ਸੀ, ਦੋਨੇ ਹੀ ਪਰਿਵਾਰ ਪਰਿਵਾਰਕ ਜਿਹੜੇ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਆ ਅਤੇ ਇਹ ਇਹਨਾਂ ਦੇ ਬੱਚਿਆਂ ਦੇ ਸਿਰ ਦੇ ਉੱਤੇ ਇਹਨਾਂ ਦਾ ਨਿਰਵਾਹ ਚੱਲਦਾ ਸੀ ਅਤੇ ਹੁਣ ਇਹਨਾਂ ਦੀ ਬਹੁਤ ਜ਼ਿਆਦਾ ਮੰਦੀ ਹਾਲਤ ਹੋਈ ਹੈ।
ਇਹ ਦੋਨੋਂ ਨੌਜਵਾਨਾਂ ਦੀ ਮੌਤ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ, ਕੀ ਕਹਿਣਾ?
ਇਹ ਨੌਜਵਾਨ ਇਕੱਲੇ ਇਕੱਲੇ ਬੇਟੇ ਸੀਗੇ ਅਤੇ ਡੇਢ ਕੁ ਸਾਲ ਪਹਿਲਾਂ ਇਹ ਵਿਦੇਸ਼ ਦੇ ਵਿੱਚ ਗਏ। ਇੱਥੋਂ ਗਰੀਬ ਪਰਿਵਾਰ ਹੋਣ ਕਰਕੇ ਇਹ ਵਿਦੇਸ਼ ਗਏ ਸੀ ਕਿ ਆਪਾਂ ਉੱਥੇ ਜਾ ਕੇ ਕਮਾਈ ਕਰਕੇ ਆਪਾਂ ਵਧੀਆ ਆਪਣੇ ਘਰ, ਆਪਣਾ ਕੁਛ ਆਪਣੇ ਪਰਿਵਾਰਕ ਮੈਂਬਰਾਂ ਨੂੰ ਚੰਗੀ ਚੀਜ਼ਾਂ ਜਾਂ ਕੁਛ ਹੋਰ ਜ਼ਮੀਨ ਜਾਇਦਾਦ ਲੈ ਕੇ ਦੇਵਾਂਗੇ, ਲੇਕਿਨ ਅਣਹੋਣੀ ਨੇ ਕੁਛ ਹੋਰ ਹੀ ਕਰ ਦਿੱਤਾ। ਮਹੀਨਾ ਕੁ ਪਹਿਲਾਂ ਕਰੀਬ ਇਹ ਖਬਰ ਮਿਲੀ ਕਿ ਇਹਨਾਂ ਦੋਵਾਂ ਬੱਚਿਆਂ ਦੀ ਅਮਰੀਕਾ ਦੇ ਵਿੱਚ ਟਰੱਕ ਦਾ ਐਕਸੀਡੈਂਟ ਹੋਣ ਦੇ ਨਾਲ ਮੌਤ ਹੋ ਗਈ ਅਤੇ ਉਸ ਵੇਲੇ ਵੀ ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਚੱਲੀ ਸੀ। ਅੱਜ ਬਾਰਾਂ ਤਰੀਕ ਨੂੰ ਇਹਨਾਂ ਦੋਨਾਂ ਬੱਚਿਆਂ ਦੀਆਂ ਬੋਡੀਆਂ ਵਿਦੇਸ਼ ਚੋਂ ਵਾਪਸ ਆਈਆਂ ਅਤੇ ਅੱਜ ਪਿੰਡ ਟੇਰਕਿਆਣਾ ਦੇ ਸ਼ਮਸ਼ਾਨ ਘਾਟ ਵਿਖੇ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਜਦ ਤੇ ਦੋਨੋਂ ਦੀ ਕਹਿ ਕਿਹਾ ਜਾ ਰਿਹਾ ਕਿ ਬਹੁਤ ਗੂੜੀ ਮਿੱਤਰਤਾ ਸੀ, ਦੋਨੋਂ ਇਕੱਠੇ ਪੜ੍ਹੇ ਤੇ ਦੋਨੋਂ ਹੀ ਜਿਹੜਾ ਅੱਜ ਇਸ ਦੁਨੀਆ ਨੂੰ ਅਲਵਿਦਾ ਕਰ ਚੁੱਕੇ, ਇਸ ਨੂੰ ਕਿਸ ਤਰ੍ਹਾਂ?
ਇਹ ਬੱਚੇ ਬਚਪਨ ਤੋਂ ਹੀ ਇਕੱਠੇ ਰਹਿ ਰਹੇ ਸੀਗੇ। ਇੱਥੇ ਜਦੋਂ ਪਿੰਡ ਵੀ ਰਹਿੰਦੇ ਸੀ, ਇਕੱਠੇ ਰਹਿੰਦੇ ਸੀਗੇ ਤੇ ਜਦੋਂ ਬਾਹਰ ਵਿਦੇਸ਼ ਗਏ ਤੇ ਇੱਕ ਬੇਟਾ ਪਹਿਲਾਂ ਕੈਨੇਡਾ ਸੀਗਾ, ਜਿਹੜਾ ਕਿ ਰਘਬੀਰ ਸਿੰਘ ਦਾ ਭਤੀਜਾ, ਰ- ਅ, ਰਘਬੀਰ ਸਿੰਘ ਟੇਰਕਿਆਣਾ ਦਾ ਭਤੀਜਾ ਸੀ, ਉਹ ਕੈਨੇਡਾ ਸੀ। ਕੈਨੇਡਾ ਤੋਂ ਬਾਅਦ ਫਿਰ ਉਹ ਅਮਰੀਕਾ ਚਲਾ ਗਿਆ। ਉੱਥੇ ਜਾ ਕੇ ਵੀ ਇਹਨਾਂ ਨੇ ਇਕੱਠਿਆਂ ਹੀ ਅ, ਕੰਮ ਕੀਤਾ, ਇਕੱਠਿਆਂ ਹੀ ਟਰਾਲਾ ਚਲਾਇਆ ਤੇ ਅੱਜ ਦੋਨਾਂ ਵਿਚਾਰਿਆਂ ਦਾ ਇਕੱਠਿਆਂ ਦਾ ਹੀ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਹੋਇਆ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.